ਬਹੁਤ ਮਤਲਬ ਕਿ ਗਰੀਬ ਸੀ। ਉਹਨੂੰ ਕਿਤੋਂ ਬੂਟ ਲੱਭ ਜਾਂਦੇ ਆ।
ਅੱਛਾ ਜੀ।
ਵਧੀਆ ਵੀ ਬ੍ਰਾਂਡਡ।
ਅੱਛਾ ਜੀ।
ਉਹ ਬੂਟ ਲੈ ਲੈਂਦਾ ਵੀ ਚਲੋ ਮੈਂ ਬੂਟ ਪਾ ਲੈਂਦਾ।
ਹਾਂ।
ਫਿਰ ਉਹਨੂੰ ਇਹ ਲੱਗਦਾ ਵੀ ਮੇਰੇ ਬੂਟ ਤੇ ਇੰਨੇ ਸੋਹਣੇ ਆ ਤੇ ਕੱਪੜੇ ਮੇਰੇ ਬੜੇ ਮਾੜੇ ਆ, ਇਹਨਾਂ ਨਾਲ ਤਾਂ ਚੱਲਣਾ ਨਹੀਂ ਗਾ ਇਹ ਕੰਮ।
ਹਾਂ।
ਉਹਨੂੰ ਫਿਰ ਲੈਣਾ ਪੈਂਦਾ ਵੀ ਮੈਂ ਕੱਪੜੇ ਲੈਣਾ ਵਧੀਆ। ਉਹ ਕੱਪੜੇ ਵਧੀਆ ਪਾ ਲੈਂਦਾ।
ਹਾਂ।
ਉਹਦੇ ਫਿਰ ਘਰ ਦੇ ਕਹਿੰਦੇ ਆ ਵੀ ਤੂੰ ਤਾਂ ਕੱਪੜੇ ਵਧੀਆ ਲੈ ਲਏ, ਸਾਨੂੰ ਵੀ ਲੈ ਕੇ ਦੇ। ਫਿਰ ਉਹਦੇ ਘਰਦਿਆਂ ਨੂੰ ਉਹਨੇ ਲੈ ਕੇ ਦੇਣੇ ਪੈਂਦੇ ਕੱਪੜੇ।
ਅੱਛਾ।
ਫਿਰ ਉਹ ਜਵਾਕ ਕਹਿੰਦੇ, ਫਿਰ ਜਵਾਕਾਂ ਨੂੰ ਲੈ ਕੇ ਦੇਣੇ ਪੈਂਦੇ ਆ।
ਅੱਛਾ।
ਫਿਰ ਉਹ ਕੱਪੜੇ ਨੇ ਵਧੀਆ ਪਾ ਕੇ ਫਿਰ ਜਾਂ ਸਾਈਕਲ ਦੇ ਤੇ ਜਾਂ ਕਿਸੇ ਤੇ ਜਾਂਦਾ ਤੇ ਚੰਗਾ ਨਹੀਂ ਲੱਗਦਾ।
ਅੱਛਾ।
ਉਹਨੂੰ ਫਿਰ ਉਹ ਗੱਡੀ ਲੈਣੀ ਪੈਂਦੀ ਏ।
ਅੱਛਾ।
ਫਿਰ, ਹੈਂ, ਕੋਈ ਵੀ ਚਲੋ ਗੱਡੀ ਲੈਣੀ ਪੈਂਦੀ ਏ ਕੋਈ ਵੀ।
ਹਾਂ।
ਵੀ ਆਪਾਂ ਵਧੀਆ ਬੂਟ ਸ਼ੂਟ ਪਾ ਕੇ ਟੌਰ ਕੱਢ ਕੇ, ਹਾਂ, ਸਾਈਕਲ ਤੇ ਜਾਂਦੇ ਤੇ ਚੰਗੇ ਨਹੀਂ ਲੱਗਦੇ।
ਠੀਕ।
ਉਹ ਫਿਰ ਗੱਡੀ ਲੈਂਦਾ।
ਹਾਂ।
ਤੇ ਫਿਰ ਉਦੋਂ ਬਾਅਦ, ਗੱਡੀ ਲੈਣ ਤੋਂ ਬਾਅਦ
ਮੇਰੀ ਗੱਲ ਸੁਣ ਜੈਲੀ, ਇੱਕ ਗੱਲ ਮੈਂ ਕੱਟਦਾ, ਸੌਰੀ। ਅੱਛਾ, ਬੂਟ ਉਹਨੂੰ ਲੱਭੇ।
ਜਾਂ ਕਿਸੇ ਨੇ ਦੇ ਦਿੱਤੇ।
ਹਾਂ, ਮੰਨ ਲਾ ਚੱਲ ਦੇ ਤੇ ਕਿਸੇ ਨੇ। ਜੇ ਉਹਨੇ ਗੱਡੀ ਤੱਕ ਲੈ ਲਈ ਆ ਵੀ ਬੂਟਾਂ ਦਾ ਸੋਚ ਕੇ, ਤੇ ਉਹ ਪਹਿਲਾਂ ਨਹੀਂ ਲੈ ਸਕਦਾ ਸੀ ਇਹ ਚੀਜ਼?
ਵੀ ਆਪਦੀ ਆਪਦੀ ਕੋਈ ਕੁਛ ਆਪਦੀ ਚੀਜ਼ ਵੇਚਦਾ ਵਾ।
ਵੇਚ ਕੇ ਲਿਆ, ਕੁਛ
ਹਾਂ।
ਜੋ ਕੁਛ ਉਹਦੇ ਕੋਲ ਵੇਚਣ ਵਾਲਾ ਹੁੰਦਾ।
ਹਾਂ।
ਵੀ ਆਪਦੀ ਕੋਈ ਚੀਜ਼ ਵੇਚਦਾ ਵਾ।
ਹਾਂ।
ਹੁਣ ਆਪਣੇ ਕੋਲ ਚੀਜ਼ ਮਤਲਬ ਕਿ ਓਨੇ ਜੋਗੇ ਨਹੀਂ ਹੁੰਦੇ, ਫਿਰ ਉਹ ਆਪ ਨੂੰ ਚੀਜ਼ ਵੇਚਣੀ ਪੈਂਦੀ, ਪੈਸੇ ਨਹੀਂ ਹੁੰਦੇ। ਫਿਰ ਆਪਦੀਆਂ ਚੀਜ਼ਾਂ ਵੇਚ ਕੇ ਉਹ ਚੀਜ਼ ਪੂਰੇ ਕਰਦਾ ਵਾ।
ਆਪਦੇ ਸ਼ੌਕ ਪੂਰੇ ਕਰਦਾ। ਹਾਂ, ਠੀਕ ਹੈ।
ਫਿਰ ਉਹਨੂੰ ਵੱਧ ਤੋਂ ਵੱਧ ਚੀਜ਼ਾਂ ਲੈਣੀਆਂ ਪੈਂਦੀਆਂ ਵਾ।
ਅੱਛਾ।
ਮਤਲਬ ਸਿਰ ਤੇ ਕਰਜ਼ਾ ਚੜ੍ਹਾਈ ਜਾਂਦਾ ਰਹਿੰਦਾ।
ਕਰਜ਼ਾ ਹੋਰ ਹਿਸਾਬ ਨਾਲ ਚੜ੍ਹਦਾ ਰਹਿੰਦਾ।
ਹਾਂ।
ਨਹੀਂ ਬੂਟ ਲਿਆ, ਫਿਰ ਆਪਦੇ ਘਰ ਦੇ ਨੇ, ਫਿਰ ਉਹ ਵੀ ਲੋਕੀ ਸੋਚਦੇ ਵੀ ਇੰਨਾ ਕੁਛ ਆ।
ਹਾਂ।
ਤੇ ਉਹਨੂੰ ਚਲੋ ਵੀ ਲੋਕੀ ਪਾਰਟੀ ਤੇ ਬੁਲਾਉਣ ਲੱਗ ਪੈਂਦੇ ਆ।
ਮਤਲਬ ਦਿਖਾਵਾ ਕਰਦਾ, ਸ਼ੋਅ ਆਫ ਕਰਦਾ ਸੀ ਉਹ ਕਿ ਮੈਂ ਵੱਡਾ।
ਹਾਂ, ਉਹਨੂੰ ਪਾਰਟੀ ਤੇ ਬੁਲਾਉਣ ਲੱਗ ਪੈਂਦੇ ਲੋਕੀ।
ਹਾਂ।
ਤੇ ਫਿਰ ਉਹ ਕਹਿੰਦਾ ਵੀ ਮੈਨੂੰ ਸਾਰੇ ਬੁਲਾਉਣ ਡਏ ਪਾਰਟੀ ਤੇ, ਹੁਣ ਮੈਨੂੰ ਵੀ ਕਰਨੀ ਪੈਣੀ ਏ।
ਹਾਂ।
ਫਿਰ ਉਹ ਆਪਦਾ ਜਦੋਂ ਕੁਛ ਹੈਗਾ ਸੀ ਉਹ ਵੇਚ ਵੱਟ ਕੇ ਤੇ ਮੁੜ ਕੇ ਉਹਨੂੰ ਵੀ ਪਾਰਟੀ ਕਰਨੀ ਪੈਂਦੀ।
ਅੱਛਾ।
ਫਿਰ ਉਹ ਪਾਰਟੀ ਕਰਦਾ, ਫਿਰ ਐਂਡ ਤੇ ਉਹਨੂੰ ਸਾਰਾ ਕੁਝ ਰੜਾ ਹੋ ਜਾਂਦਾ। ਸਾਰਾ ਕੁਝ ਉਹਦੇ ਕੋਲ ਜਦੋਂ ਮੁੱਕ ਜਾਂਦਾ, ਉਦੋਂ ਪਛਤਾਉਂਦਾ ਵੀ ਮੈਂ ਆਹ ਬੂਟ ਜਾਂ ਕਿਸੇ ਤੋਂ ਨਾ ਲੈਂਦਾ, ਜਾਂ ਮੈਂ ਕਿਸੇ ਤੋਂ ਨਾ ਚੁੱਕਦਾ।
ਹਾਂ। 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 ਫੋਕੀ ਚੌਧਰ ਨਾ ਵਿਖਾਉਂਦਾ।
ਫੋਕੀ
ਫੋਕੀ ਚੌਧਰ ਦੇ ਚੱਕਰ 'ਚ ਤੇ ਸਾਰਾ
ਬੂਟ ਲੈਣ ਦੇ ਕਰਕੇ, ਸਿਰਫ ਇੱਕ ਬੂਟ ਦੇ ਕਰਕੇ ਉਹਨੇ ਆਪਦਾ ਸਾਰਾ ਕੁਝ ਗਵਾ ਲਿਆ।
ਉਹ ਵੀ ਉਹਨੂੰ ਬ੍ਰਾਂਡਡ ਲੱਭ ਗਏ।
ਅੱਛਾ।
ਹੁਣ ਕਹਿੰਦੇ ਬੂਟ ਦੀ ਸ਼ਰਾਰਤ ਆ।
ਠੀਕ।
ਇੱਕ ਵਾਰ ਬੂਟ ਕਿਸੇ ਤੋਂ ਲੈ ਲਏ ਚੰਗੇ ਜਾਂ ਚੁੱਕ ਲਏ ਜਾਂ ਕਿਵੇਂ ਕਰ ਲਏ, ਬੂਟ ਦੇ ਨਾਲ ਹੀ ਉਹਨੇ ਸਾਰਾ ਕੁਝ ਆਪਦਾ ਗਵਾ ਲਿਆ।
ਮਤਲਬ ਇਹ ਆ ਵੀ ਚੱਲ ਸੋਹਣੀ ਲੱਗ ਗਈ ਉਹਨੂੰ ਚੀਜ਼ ਆ, ਵੀ ਉਹ ਚੱਲ ਮਹਿੰਗੀ ਸੀਗੀ, ਉਹਨੂੰ ਮਹਿੰਗੀ ਪਈ, ਸਾਰੀਆਂ ਚੀਜ਼ਾਂ ਮਹਿੰਗੀਆਂ ਪਈਆਂ, ਹਨਾ?
ਸਿੱਖਿਆ ਕੀ ਮਿਲਦੀ?
ਠੀਕ ਆ, ਜਿੱਥੇ ਰੱਖਿਆ ਮਾਲਕ ਨੇ ਉੱਥੇ।
ਉਹ ਠੀਕ ਆ ਵੀ ਆਪਾਂ ਐਵੇਂ ਫੋਕੀ ਚੌਧਰ ਨਾ ਦਿਖਾਈਏ।
ਹਾਂ।
ਅੱਛਾ।
ਵਾਹ ਵਾਹ ਨਾ।
ਆਪਣੀ ਸੋਚ ਤੋਂ ਉੱਚੇ ਸੁਪਨੇ ਨਾ ਵੇਖੀਏ।
ਚਲੋ ਜੇ ਆਪਣੇ ਕੋਲੇ ਕੋਈ ਕਮਾਉਣ ਲਈ ਸਾਧਨ ਹੈਗਾ, ਵਧੀਆ ਕੁਝ ਹੈਗਾ ਵਾ, ਆਪਾਂ ਨੂੰ ਬਣਦਾ ਜਾਂਦਾ ਉਸ ਹਿਸਾਬ ਨਾਲ। ਜੇ ਆਪਾਂ ਕਿਸੇ ਤੋਂ ਆਪਣੀ ਚੀਜ਼ ਵੇਚ ਵੱਟ ਕੇ, ਮਤਲਬ ਕਿ ਆਪਦੇ ਗਹਿਣਾ ਗੱਟਾ ਵੇਚਦੇ ਆ, ਕੋਈ ਚੀਜ਼ ਵੇਚਦੇ ਆ, ਉਹ ਵੱਟ ਕੇ ਉਹਦੇ ਵਿੱਚ ਨਹੀਂ ਆਪਾਂ ਨੂੰ ਫਾਇਦਾ।
ਸ਼ੌਕ ਪੁਗਾਉਣੇ ਉਹ ਨਹੀਂ ਸਹੀ ਆਪਣੇ ਲਈ, ਹਨਾ?
ਹੁਣ ਆਪਣਾ ਕੋਈ ਕੰਮ ਚੱਲਦਾ ਵਾ, ਉਸ ਹਿਸਾਬ ਨਾਲ ਆਪਾਂ ਚੀਜ਼ ਲਈਏ।
ਹਾਂ।
ਵੀ ਐਵੇਂ ਫੋਕੀ ਚੌਧਰ ਦਾ ਨਹੀਂ ਕੋਈ ਫਾਇਦਾ।
ਚਲੋ ਠੀਕ ਹੈ ਜੀ, ਜੈਲੀ ਸਾਹਿਬ, ਓਕੇ।